ਭਾਰਤ ਦੇ ਵਿੱਚ ਅਜਿਹੇ ਬਹੁਤ ਸਾਰੇ ਮੰਦਿਰ ਹਨ ਜਿਨ੍ਹਾਂ ਦਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਤਿਹਾਸ ਹੈ। ਅਜਿਹਾ ਹੀ ਇੱਕ ਮੰਦਿਰ ਕਾਂਗੜਾ ਦੇ ਵਿੱਚ ਸਥਿਤ ਹੈ, ਜਿਸ ਨੂੰ bathu ki ladi ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਜਿਸ ਦਾ ਪਾਂਡਵਾਂ ਵੱਲੋਂ ਨਿਰਮਾਣ ਕੀਤਾ ਗਿਆ ਸੀ। ਪਾਂਡਵਾਂ ਦੇ ਵੱਲੋਂ ਅਗਿਆਤਵਾਸ ਦੌਰਾਨ ਇਸ ਮੰਦਿਰ ਦਾ ਨਿਰਮਾਣ ਕੀਤਾ ਗਿਆ ਸੀ। ਇਸ ਮੰਦਿਰ ਦੇ ਵਿੱਚ ਸ਼ਿਵਲਿੰਗ ਦੀ ਸਥਾਪਨਾ ਕੀਤੀ ਗਈ ਸੀ। ਤਾਂ ਦੱਸ ਦਈਏ ਕਿ bathu ki ladi mandir ਜੋ 8 ਮਹੀਨੇ ਪਾਣੀ ਦੇ ਵਿੱਚ ਹੀ ਡੁੱਬਿਆ ਰਹਿੰਦਾ ਹੈ, ਤਾਂ ਹੁਣ ਇਹ ਮੰਦਿਰ ਪਾਣੀ ਦੇ ਵਿੱਚੋਂ ਬਾਹਰ ਆਇਆ ਤਾਂ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਵੀ ਇਸ ਮੰਦਿਰ ਨੂੰ ਦੇਖਣ ਦੇ ਲਈ ਪਹੁੰਚਦੇ ਹਨ। ਪੌਂਗ ਝੀਲ ਦਾ ਪਾਣੀ ਦਾ ਪੱਧਰ ਜਿਵੇਂ ਹੀ ਘਟਣਾ ਸ਼ੁਰੂ ਹੋ ਜਾਂਦਾ ਹੈ ਤਾਂ ਇਹ ਮੰਦਿਰ ਵੀ ਪਾਣੀ ਦੇ ਵਿੱਚੋਂ ਬਾਹਰ ਆ ਜਾਂਦਾ ਹੈ। ਬਰਸਾਤ ਦੇ ਦਿਨਾਂ ਦੌਰਾਨ ਜਿਵੇਂ ਹੀ ਪੌਂਗ ਝੀਲ ਦਾ ਪਾਣੀ ਦਾ ਪੱਧਰ ਵੱਧ ਜਾਂਦਾ ਹੈ ਤਾਂ ਇਹ ਮੰਦਿਰ ਪਾਣੀ ਦੇ ਵਿੱਚ ਹੀ ਡੁੱਬਿਆ ਰਹਿੰਦਾ ਹੈ। 8 ਮਹੀਨੇ ਪਾਣੀ ਦੇ ਵਿੱਚ ਹੀ ਅਲੋਪ ਰਹਿੰਦਾ ਹੈ। ਤਾਂ ਜਿਵੇਂ ਹੀ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੁੰਦਾ ਤਾਂ ਇਹ ਮੰਦਿਰ ਵੀ ਬਾਹਰ ਆਉਂਦਾ ਹੈ। ਤਾਂ ਪ੍ਰਵਾਸੀ ਪੰਛੀਆਂ ਦੀ ਆਮਦ ਅਤੇ ਲੋਕਾਂ ਦੀ ਸੰਖਿਆ ਦੇ ਵਿੱਚ ਇਸ ਮੰਦਿਰ ਨੂੰ ਜਿਹੜਾ ਕਿ ਦੇਖਣ ਦੇ ਲਈ ਲੋਕਾਂ ਦੀ ਵੱਡੀ ਗਿਣਤੀ ਦੇ ਵਿੱਚ ਵਾਧਾ ਹੁੰਦਾ ਹੈ। ਲੋਕ ਮੋਟਰ ਬੋਟ ਦੇ ਰਾਹੀਂ ਇਸ ਮੰਦਿਰ ਦੇ ਦਰਸ਼ਨ ਕਰਦੇ ਹਨ। ਤਾਂ ਦੱਸ ਦਈਏ ਕਿ ਇਸ ਮੰਦਿਰ ਦਾ ਇਤਿਹਾਸ ਪਾਂਡਵਾਂ ਦੇ ਨਾਲ ਜੁੜਿਆ ਹੋਇਆ ਹੈ। ਪਾਂਡਵਾਂ ਦੇ ਵੱਲੋਂ ਅਗਿਆਤਵਾਸ ਦੌਰਾਨ ਇਸ ਮੰਦਿਰ ਦਾ ਨਿਰਮਾਣ ਕੀਤਾ ਗਿਆ ਸੀ। ਅਗਿਆਤਵਾਸ ਦੌਰਾਨ ਜਿਵੇਂ ਹੀ ਪਾਂਡਵ ਇਸ ਜਗ੍ਹਾ ਤੇ ਰਹੇ ਤਾਂ ਉਹਨਾਂ ਦੇ ਵੱਲੋਂ ਇੱਕ ਰਾਤ ਦੇ ਵਿੱਚ ਇਸ ਮੰਦਿਰ ਨੂੰ ਤਿਆਰ ਕਰਨ ਦਾ ਨਿਰਣੈ ਲਿਆ ਗਿਆ ਸੀ। ਪਰ ਇੱਕ ਰਾਤ ਦੇ ਵਿੱਚ ਮੰਦਿਰ ਦਾ ਨਿਰਮਾਣ ਕਰਨਾ ਕੋਈ ਸੌਖੀ ਗੱਲ ਨਹੀਂ। ਤਾਂ ਪਾਂਡਵਾਂ ਦੇ ਵੱਲੋਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਮਦਦ ਲਈ ਗਈ ਸੀ। ਤਾਂ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ 6 ਮਹੀਨਿਆਂ ਦੀ ਇੱਕ ਰਾਤ ਕੀਤੀ, ਤਾਂ ਇੱਕ ਰਾਤ ਦੇ ਵਿੱਚ ਇਸ ਮੰਦਿਰ ਦੇ ਵਿੱਚ ਸਵਰਗ ਨੂੰ ਜਾਣ ਵਾਲੀਆਂ ਪੌੜੀਆਂ ਪਾਂਡਵਾਂ ਦੁਆਰਾ ਬਣਾਈਆਂ ਗਈਆਂ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਮੰਦਿਰ ਦੇ ਵਿੱਚ ਸਵਰਗ ਨੂੰ ਜਾਣ ਵਾਲੀਆਂ ਪੌੜੀਆਂ ਵੀ ਸਥਿਤ ਹਨ, ਜਿਨ੍ਹਾਂ ਦਾ ਨਿਰਮਾਣ ਇੱਕ ਰਾਤ ਦੇ ਵਿੱਚ ਕੀਤਾ ਗਿਆ ਸੀ ਪਾਂਡਵਾਂ ਦੁਆਰਾ। ਹਾਲਾਂਕਿ 2.5 ਪੌੜੀਆਂ ਕਾਰਨ ਜਿਹੜਾ ਕਿ ਨਿਰਮਾਣ ਅਧੂਰਾ ਰਹਿ ਗਿਆ ਸੀ, ਕਿਉਂਕਿ ਸਵੇਰ ਹੋ ਗਈ ਸੀ ਅਤੇ 2.5 ਪੌੜੀਆਂ ਕਾਰਨ ਹੀ ਮੰਦਿਰ ਦਾ ਨਿਰਮਾਣ ਅਧੂਰਾ ਰਹਿ ਗਿਆ। ਪਰ ਵਰਤਮਾਨ ਦੇ ਵਿੱਚ ਇਸ ਮੰਦਿਰ ਦੇ ਵਿੱਚ 40 ਪੌੜੀਆਂ ਸਥਿਤ ਹਨ ਜੋ ਸਵਰਗ ਨੂੰ ਜਾਂਦੀਆਂ ਹਨ, ਜਿਨ੍ਹਾਂ ਦੀ ਲੋਕਾਂ ਦੁਆਰਾ ਬੜੇ ਹੀ ਆਸਥਾ ਤੇ ਭਾਵਨਾ ਦੇ ਨਾਲ ਪੂਜਾ ਕੀਤੀ ਜਾਂਦੀ ਹੈ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਮੰਦਿਰ ਦੇ ਨਜ਼ਦੀਕ ਹੀ ਇੱਕ ਪੱਥਰ ਹੈ ਜੋ ਭੀਮ ਦੁਆਰਾ ਸੁੱਟਿਆ ਗਿਆ ਸੀ ਅਤੇ ਉਸ ਪੱਥਰ ਨੂੰ ਜੋ ਵੀ ਕੋਈ ਬੱਟਾ ਜਾਂ ਰੋੜਾ ਮਾਰਦਾ ਹੈ ਤਾਂ ਉਸ ਦੇ ਵਿੱਚੋਂ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ। ਤਾਂ ਹੋਰ ਵੀ ਬਹੁਤ ਸਾਰੇ ਇਤਿਹਾਸ ਇਸ ਮੰਦਿਰ ਦੇ ਨਾਲ ਜੁੜੇ ਹੋਏ ਨੇ, ਬਹੁਤ ਸਾਰੇ ਰਾਜ਼ ਇਸ ਮੰਦਿਰ ਦੇ ਵਿੱਚ ਦਫਨ ਹਨ।